ਜੁਗੋ ਜੁਗ ਅਟੱਲ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਦਸਾਂ ਗੁਰੂਆਂ ਦੇ ਆਤਮ ਸਰੂਪ, ਜਗ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜੂਰ ਬੜੀ ਸਾਧ ਸੰਗਤ ਜੀ ਤੇ ਮਾਤਾ ਗੁਜਰੀ ਦੇ ਪੰਥ ਦੇ ਵਾਰਸੋ, ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਮੈਦਾਨ ਵਿੱਚ ਫਤਿਹ, ਜਿਹਦੀ ਬੁੱਲ੍ਹਾਂ ਵਿੱਚ ਫਤਿਹ, ਉਹਦੀਆਂ ਕੁੱਲਾਂ ਵਿੱਚ ਫਤਿਹ। ਅੱਜ ਕੌਮ ਦੇ ਰਾਖੇ ਯੋਧਿਆਂ ਦੀ ਦਿਆਂ ਮੈਂ ਗੱਲ ਸੁਣਾ। ਰਾਖਾ ਤੇਗ ਬਹਾਦਰ ਕੌਮ ਦਾ, ਦਿੱਲੀ ਗਿਆ ਸੀਸ ਕਟਾ, ਮਤੀ ਦਸ ਆਰੇ ਨਾਲ ਚੀਰਿਆ, ਤਾਰੂ ਗਿਆ ਖੋਪੜੀ ਲਹਾ, ਭਾਈ ਦਿਆਲਾ ਦੇਗ ਵਿੱਚ ਬਹਿ ਗਿਆ, ਉਹ ਵੀ ਰਿਹਾ ਵਾਲੇ ਖਾ। ਇੱਕੋ ਰਾਜਗੁਰੂ ਸੁਖਦੇਵ ਤੋਂ ਜਿਹੜੇ ਪਗਵੜ ਯਾਰ ਭਰਾ, ਤੇ ਸਤਲੁਜ ਦੀਆਂ ਨਹਿਰਾਂ ਕਹਿੰਦੀਆਂ ਫੂਕੇ ਤੇਲ ਮਿੱਟੀ ਦਾ ਪਾ।
ਵਾਹ।
ਯੋਧਾਂ ਵਿੱਚੋਂ ਯੋਧਾ ਹੋਇਆ ਊਧਮ ਸਿੰਘ ਸਰਦਾਰ, ਲੰਡਨ ਦੇ ਵਿੱਚ ਡੈਰ ਮਾਰਿਆ, ਕੀਤੀ ਦੇ ਕਮਾਲ, ਕਰ ਕਰ ਕਰਦੀ ਗੋਲੀ ਡੈਰ ਦੀ ਛਾਤੀ ਦੇ ਵਿੱਚ ਮਾਰੀ। ਊਧਮ ਸਿੰਘ ਨਾਂ ਯਾਦ ਰਹੂਗਾ ਜਦ ਤੱਕ ਦੁਨੀਆ ਸਾਰੀ। ਯੋਧਿਆਂ ਵਿੱਚੋਂ ਸੀ ਯੋਧਾ ਸੀ ਕਰਤਾਰ ਸਰਾਭਾ, ਜਿਹਦੇ ਨਾਂ ਤੇ ਅੱਜ ਤੱਕ ਵੀ ਲਿਖਦੇ ਸ਼ਾਇਰ ਕਿਤਾਬਾਂ। ਫਾਂਸੀ ਉੱਤੇ ਝੂਟ ਗਿਆ ਉਹ, ਦੁਨੀਆ ਜਾਣੇ ਸਾਰੀ, ਰਹੂ ਸਰਾਭਾ ਯਾਦ ਹਾਣੀਓ ਜਦ ਤੱਕ ਦੁਨੀਆ ਸਾਰੀ।
ਵਾਹ ਵਾਹ।
ਚੰਦਰ ਸ਼ੇਖਰ ਵਰਗੇ ਗੱਭਰੂ ਨਾ ਮਰਨ ਤੋਂ ਡਰਦੇ, ਜਿਹਦੇ ਨਾਂ ਨੂੰ ਸੁਣ ਕੇ ਸੱਜਣੋ ਵੈਰੀ ਥਨ ਥਨ ਕਰਦੇ। ਸ਼ਬਦਾਂ ਵਿੱਚ ਬਿਆਨ ਕਰ ਗਿਆ ਅਨਵਰ ਇਹ ਲਿਖਾਰੀ, ਮੜੀਆਂ ਉੱਤੇ ਮੇਲੇ ਲੱਗਣੇ ਦੁਨੀਆ ਜਾਣੇ ਸਾਰੀ, ਮੜੀਆਂ ਉੱਤੇ ਮੇਲੇ ਲੱਗਣੇ ਦੁਨੀਆ ਜਾਣੇ ਸਾਰੀ।
ਹੂੰ। ਵਾਹ ਵਾਹ ਵਾਹ। ਦੁਨੀਆ ਜਾਣੇ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।